ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ, ਤੇ ਅਸੀਂ ਵੀ ਠੀਕ ਠਾਕ ਹਾਂ। ਤੇ ਬਹੁਤ ਦਿਨਾਂ ਬਾਅਦ ਅਸੀਂ ਅੱਜ ਵੀਡੀਓ ਬਣਾ ਰਹੇ ਸੀਗੇ, ਤੇ 10-15 ਦਿਨਾਂ ਤੋਂ, 10-12 ਦਿਨ ਤੋਂ ਤਾਂ ਅਸੀਂ ਘਰ ਤੋਂ ਬਾਹਰ ਹੀ ਸੀਗੇ, ਤੇ ਉਸ ਤੋਂ ਪਹਿਲਾਂ ਦੀ ਵੀਡੀਓ ਪਾਈ ਹੋਈ ਆ। ਤੇ ਅੱਜ ਦਿਨ ਹੈਗਾ ਵਾ ਟਿਊਜ਼ਡੇ, ਵੈਨਸਡੇ, ਬੁੱਧਵਾਰ ਅੱਜ ਤੇ 13 ਮਾਰਚ। ਹਾਂਜੀ, ਤੇ ਅਸੀਂ ਸੀਗੇ ਘਰੋਂ ਬਾਹਰ 29 ਫਰਵਰੀ ਦੇ ਲਾਸਟ, 29 ਫਰਵਰੀ ਤੋਂ। ਤੇ ਕਿਉਂ ਸੀਗੇ? ਕਿਉਂਕਿ ਕੁਝ ਚੀਜ਼ਾਂ ਹੀ ਹੋ ਗਈਆਂ ਇੱਦਾਂ ਦੀਆਂ, ਹੈ ਨਾ, ਲਾਈਫ ਦੇ ਵਿੱਚ ਜੋ ਕਦੇ ਆਪਾਂ ਸੋਚਿਆ ਹੀ ਨਹੀਂ ਸੀਗੀਆਂ, ਉਹ ਚੀਜ਼ਾਂ ਹੋ ਗਈਆਂ। ਤੇ ਕੀ ਹੋਇਆ ਸੀਗਾ ਉਸ ਦਿਨ, ਪਹਿਲਾਂ ਅਸੀਂ 29 ਤਰੀਕ ਨੂੰ ਗਏ ਹੋਏ ਸੀਗੇ ਜਗਰਾਉਂ ਸੀਰਤ ਦੀ ਮੈਡੀਸਿਨ ਲੈਣ। ਇਹਨੂੰ ਫੀਵਰ ਸੀਗਾ ਥੋੜ੍ਹਾ ਬਹੁਤ, ਜਾੜਾਂ ਕੱਢਦੀ ਕਰਕੇ। ਤੇ ਉਸ ਤੋਂ ਬਾਅਦ ਅਸੀਂ ਸ਼ਾਮ ਨੂੰ ਘਰੇ ਆਉਂਦੇ ਹਾਂ, ਤੇ ਸ਼ਾਮ ਨੂੰ ਘਰੇ ਆਉਂਦਿਆਂ ਹੀ ਸਾਨੂੰ ਕਾਲ ਆ ਜਾਂਦੀ ਹੈ ਮੇਰੇ ਬ੍ਰਦਰ ਦੀ। ਤੇ ਮੇਰੇ ਬ੍ਰਦਰ ਨੇ ਮੈਨੂੰ ਕਾਲ 'ਤੇ ਦੱਸਿਆ ਕਿ ਵੀ ਜਿਹੜੇ ਮੇਰੇ ਆਂਟੀ ਸੀਗੇ, ਮਤਲਬ ਮੇਰੇ ਸਕੇ ਚਾਚੀ ਜੀ, ਹੈ ਨਾ, ਤੇ ਉਹਨਾਂ ਦੀ ਡੈਥ ਹੋ ਗਈ ਸੀ। ਤੇ ਸ਼ਾਮ ਨੂੰ 6:30 ਵਜੇ ਫੋਨ ਆਇਆ ਹੋਣਾ ਵਾ, ਤੇ 5 ਵਜੇ ਮਤਲਬ ਉਹਨਾਂ ਦੀ ਡੈਥ ਹੋਈ ਆ, ਤੇ 6 ਵਜੇ ਮੇਰੇ ਜੀਜਾ ਜੀ ਦੀ ਡੈਥ ਹੋ ਗਈ ਹੈ ਨਾ। ਤੇ ਮੇਰੇ ਸਕੇ ਜੀਜਾ ਜੀ ਦੀ, ਜਿਹੜੀ ਸਾਡੀ ਸਿਸਟਰ ਆ, ਉਹਨਾਂ ਦੇ ਹਸਬੈਂਡ ਦੀ, ਤੇ ਦੋਨਾਂ ਦੀ ਡੈਥ ਹੀ 29 ਫਰਵਰੀ ਨੂੰ ਹੋਈ ਸੀ। ਤੇ 29 ਫਰਵਰੀ ਨੂੰ ਫਿਰ ਅਸੀਂ ਉਸ ਦਿਨ ਅਸੀਂ ਘਰੇ ਰੁਕੇ ਨਹੀਂ ਹੈਗੇ, ਸ਼ਾਮ ਨੂੰ ਅਸੀਂ ਆਪਣੇ ਪਿੰਡ ਚਲੇ ਗਏ। Then ਅਗਲੇ ਦਿਨ ਸੰਸਕਾਰ ਸੀਗਾ। ਤੇ ਸਾਨੂੰ ਪਹਿਲਾਂ ਆਏਂ ਸੀਗਾ ਵੀ ਸ਼ਾਇਦ ਦੋਨਾਂ ਦਾ ਹੀ ਸੰਸਕਾਰ ਕਰਨਗੇ, ਹੈ ਨਾ। ਉਸ ਦਿਨ 29 ਤਰੀਕ ਤੋਂ ਬਾਅਦ 1 ਤਰੀਕ ਨੂੰ ਸੰਸਕਾਰ ਸੀਗਾ ਮੇਰੇ ਜੀਜਾ ਜੀ ਦਾ, ਤੇ ਉਹਨਾਂ ਦਾ ਸੰਸਕਾਰ ਸੀਗਾ। ਏਜ ਵੀ ਕੋਈ ਬਾਹਲੀ ਨਹੀਂ ਸੀਗੀ ਉਹਨਾਂ ਦੀ, 41, 42 ਈਅਰ ਦੇ ਨੀਅਰ ਅਬਾਊਟ ਸੀਗੀ। ਤੇ ਇੱਕੋ ਹੀ ਬੇਟਾ ਉਹਨਾਂ ਦਾ, ਹੈ ਨਾ, ਪਲੱਸ 1 ਦੇ ਵਿੱਚ ਆ ਹਜੇ ਉਹ, ਇੱਕੋ ਹੀ ਬੇਟਾ ਉਹਨਾਂ ਦਾ। ਤੇ ਫਿਰ ਮੇਰੀ ਆਂਟੀ ਨੂੰ ਉਸ ਦਿਨ ਫਰਿੱਜ ਦੇ ਵਿੱਚ ਰੱਖਿਆ, 2 ਦਿਨ ਲਈ ਉਹਨਾਂ ਨੂੰ ਫਰਿੱਜ ਦੇ ਵਿੱਚ ਰੱਖਿਆ। ਫਿਰ ਉਹਨਾਂ ਦਾ ਸੰਸਕਾਰ ਸੀਗਾ 2 ਮਾਰਚ ਦਾ ਉਹਨਾਂ ਦਾ ਸੰਸਕਾਰ ਸੀਗਾ, ਤੇ 1 ਮਾਰਚ ਨੂੰ ਮੇਰੇ ਜੀਜਾ ਜੀ ਦਾ ਸੰਸਕਾਰ ਸੀਗਾ। ਤੇ ਫਿਰ ਜਿਹੜੇ ਫੁੱਲ ਵਗੈਰਾ ਚੁਗਦੇ ਆ, ਉਹ ਸੰਡੇ ਨੂੰ ਦੋਨਾਂ ਦੇ ਇਕੱਠਿਆਂ ਦੇ ਹੀ ਸੀਗੇ, ਹੈ ਨਾ। ਪਹਿਲਾਂ ਉੱਧਰ ਫੁੱਲ ਚੁਗੇ ਮੇਰੇ ਜੀਜਾ ਜੀ ਦੇ, then ਉਸ ਤੋਂ ਬਾਅਦ ਫਿਰ ਮੇਰੀ ਆਂਟੀ ਦੇ, ਹੈ ਨਾ। ਤੇ ਫਿਰ ਹੁਣ ਸੰਡੇ ਨੂੰ ਭੋਗ ਸੀਗਾ। ਮੇਰੀ ਆਂਟੀ ਦਾ ਭੋਗ ਅਸੀਂ ਪਹਿਲਾਂ ਪਾਤਾ ਸੀ ਕਿਉਂਕਿ ਸੇਮ ਡੇ ਆ ਰਹੇ ਸੀਗੇ, ਹੈ ਨਾ, ਇਸ ਕਰਕੇ। ਤੇ ਇੰਨੇ ਦਿਨਾਂ ਤੋਂ ਸਾਤੋਂ ਫਿਰ ਤੁਹਾਨੂੰ ਪਤਾ ਹੀ ਹੈ, ਜਦੋਂ ਕੁਛ ਇੱਦਾਂ ਦੀਆਂ ਚੀਜ਼ਾਂ ਹੋ ਜਾਣ, ਹੈ ਨਾ, ਫਿਰ ਮਤਲਬ ਸਮਝ ਹੀ ਨਹੀਂ ਆਉਂਦੀ ਹੈਗੀ ਕਿ ਬੰਦਾ ਕਰੇ ਕੀ, ਹੈ ਨਾ। ਤੇ ਇਹ ਚੀਜ਼ਾਂ ਕੋਈ ਵੀਡੀਓ ਵਗੈਰਾ ਸ਼ੂਟ ਕਰਨ ਵਾਲੀਆਂ ਤਾਂ ਹੁੰਦੀਆਂ ਨਹੀਂ ਕਿ ਬੰਦਾ ਹਰ ਇੱਕ ਚੀਜ਼ ਨੂੰ ਸ਼ੂਟ ਕਰੇ, ਹੈ ਨਾ। ਤੇ ਮੈਨੂੰ ਹੁਣ ਸੀਗਾ ਕਿ ਚਲੋ ਬਾਅਦ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ ਕਿ ਕੀ ਚੀਜ਼ ਹੋਈ, ਹੈ ਨਾ, ਸਾਡੇ ਦੇ ਨਾਲ। ਇੱਦਾਂ ਇੱਕੋ ਹੀ ਦਿਨ ਸੇਮ ਡੇ ਚੁਣਿਆ, 29 ਫਰਵਰੀ, ਉਹ ਵੀ ਜਿਹੜਾ ਮਤਲਬ 4 ਸਾਲ ਬਾਅਦ ਆਉਂਦਾ ਦਿਨ, ਹੈ ਨਾ, ਦੋਨਾਂ ਨੇ ਹੀ ਸੇਮ ਡੇ। ਤੇ ਬਹੁਤ ਔਖਾ ਹੋ ਜਾਂਦਾ ਜਦੋਂ ਇਹੋ ਜਿਹੀਆਂ ਚੀਜ਼ਾਂ ਜ਼ਿੰਦਗੀ 'ਚ ਹੋ ਜਾਣ। ਤੇ ਦੂਸਰਾ ਹਜੇ ਬੱਚਾ, ਹਜੇ ਕਹਿ ਲਓ ਵੀ ਜੋ ਅਮਨ ਆ, ਅਜਨ, ਸੌਰੀ, ਅਸੀਂ ਉਹਦਾ ਅਮਨਦੀਪ ਆ ਉਹਦਾ ਨਾਮ, ਬਟ ਅਸੀਂ ਉਹਨੂੰ ਅਜਨ ਅਜਨ ਕਹਿੰਦੇ ਆ, ਅਜੂ ਕਹਿੰਦੇ ਆ ਅਸੀਂ ਉਹਨੂੰ। ਤੇ ਉਹ ਹਜੇ ਪਲੱਸ 1 'ਚ ਆ ਤੇ ਇੱਕੋ ਹੀ ਬੇਟਾ ਹੈ ਨਾ। ਤੇ ਹੋ ਤਾਂ ਦੇਖੋ ਸਾਰਾ ਕੁਛ ਹੀ ਜਾਣਾ ਵਾ, ਇਹ ਨਹੀਂ ਹੈਗਾ ਕਿ ਕੁਛ ਰਹਿ ਜੂਗਾ ਹੈ ਨਾ। ਤੇ ਕਿਉਂਕਿ ਅੱਗੇ ਜਿਵੇਂ ਪੇਰੈਂਟਸ ਸਾਡੇ ਇੱਧਰ ਹੈ ਨਹੀਂ ਗੇ ਹੈ ਨਾ, ਮੰਮੀ ਹੈ ਨਹੀਂ ਗੇ ਸਾਡੇ ਉੱਧਰ, ਹੋ ਤਾਂ ਚਲੋ ਸਾਰਾ ਕੁਛ ਹੀ ਜਾਂਦਾ ਹੈ ਨਾ, ਪਰ ਜਿਹੜੀ ਵੀ ਮਤਲਬ ਇਹ ਚੀਜ਼ ਦੀ ਕਮੀ ਆ ਹੈ ਨਾ, ਉਹ ਨਹੀਂ ਪੂਰੀ ਹੁੰਦੀ ਹੈਗੀ ਕਿ ਵੀ ਕਿਵੇਂ ਕਵੇ ਬੰਦਾ, ਬਸ ਕੁਛ ਕਹਿਣ ਨੂੰ ਹੈ ਹੀ ਨਹੀਂ ਹੈਗਾ ਹੈ ਨਾ। ਤੇ ਸਮਝ ਹੀ ਨਹੀਂ ਆਉਂਦੀ ਮੈਂ ਕੀ ਕਵਾਂ, ਕਿਉਂਕਿ ਮੈਨੂੰ ਆਪਣੀ ਸਿਸਟਰ ਨੂੰ ਦੇਖ ਕੇ ਵੀ ਬਹੁਤ ਫੀਲ ਹੁੰਦਾ ਇੱਦਾਂ ਹੈ ਨਾ ਕਿ ਇੰਨੀ ਛੋਟੀ ਏਜ ਦੇ ਵਿੱਚ ਹੀ ਇੱਦਾਂ ਇਹ ਚੀਜ਼ਾਂ ਹੋ ਗਈਆਂ। ਸੌਰੀ, ਸੀਰਤ ਆਪਣੀ ਸਾਈਕਲ ਹੀ ਚਲਾ ਰਹੀ ਆ, ਉਹ ਸੌਂਗ ਚਲਾਈ ਜਾਂਦੀ ਆ ਪਿੱਛੇ। ਤੇ ਸਮਝ ਹੀ ਨਹੀਂ ਆਉਂਦੀ ਹੈ ਨਾ ਕਿ ਬੰਦਾ ਕਿੱਦਾਂ ਆਪਣਾ ਰਿਐਕਟ ਕਰੇ, ਕੀ ਕਰੇ ਹੈ ਨਾ। ਤੇ ਹੁਣ ਅਸੀਂ ਮੰਡੇ ਨੂੰ ਵਾਪਸ ਆਏ ਹਾਂ, ਮਤਲਬ 2 ਦਿਨ ਹੀ ਹੋਏ ਆ ਸਾਨੂੰ ਵਾਪਸ ਆਇਆਂ ਨੂੰ ਆਪਣੇ ਘਰ। ਤੇ ਪਰ ਮੇਰਾ ਬਿਲਕੁਲ ਦਿਲ ਨਹੀਂ ਲੱਗਦਾ ਇੱਥੇ ਹੈ ਨਾ। ਦਿਮਾਗ ਦੇ ਵਿੱਚ ਉਹੀ ਚੀਜ਼ਾਂ ਚੱਲੀ ਜਾਂਦੀਆਂ ਹੈ ਨਾ, ਜੋ ਕੁਛ ਹੋਇਆ ਵੀ ਇੱਕਦਮ ਹੀ ਸਾਰਾ ਕੁਛ ਹੋ ਗਿਆ ਹੈ ਨਾ। ਤੇ ਜੋ ਚਲੇ ਗਏ ਉਹਨਾਂ ਨੇ ਆਉਣਾ ਤਾਂ ਹੈ ਨਹੀਂ ਹੈ ਨਾ, ਨਾ ਉਹਨਾਂ ਨੇ ਦੇਖਣਾ ਹੈ ਨਾ। ਆਪਾਂ ਨੂੰ ਇਹ ਵੀ ਨਹੀਂ ਪਤਾ ਵੀ ਅੱਗੋਂ ਕਿੱਥੇ ਤੇ ਕਿੱਥੇ ਰੂਹਾਂ ਚਲੀਆਂ ਜਾਂਦੀਆਂ ਨੇ, ਨਾ ਉਹ ਦੇਖਦੇ ਆ ਹੈ ਨਾ, ਨਾ ਆਪਾਂ ਉਹਨਾਂ ਨੂੰ ਕੁਛ ਕਹਿ ਲਓ ਵੀ ਦਿਖਾ ਸਕਦੇ ਆ, ਨਾ ਆਪਾਂ ਨੂੰ ਪਤਾ ਵੀ ਕਿੱਥੇ ਜਾਂਦੇ ਨੇ ਹੈ ਨਾ। ਪਰ ਔਖਾ ਬਹੁਤ ਹੋ ਜਾਂਦਾ ਗਾ ਹੈ ਨਾ, ਚਾਹੇ ਕੋਈ ਜਿੱਦਾਂ ਦਾ ਵੀ ਮਰਜ਼ੀ ਹੋਵੇ ਹੈ ਨਾ, ਕੋਈ ਬੰਦਾ ਚੰਗਾ ਜਾਂ ਮਾੜਾ, ਜਿੱਦਾਂ ਦਾ ਵੀ ਕੋਈ ਵੀ ਬੰਦਾ ਹੈ ਨਾ, ਜਿੱਦਾਂ ਦਾ ਮਰਜ਼ੀ ਹੋਵੇ, ਜਦੋਂ ਦੁਨੀਆ ਤੋਂ ਚਲਿਆ ਜਾਂਦਾ, ਜਿਹੜੀ ਉਹਦੀ ਕਮੀ ਆ ਹੈ ਨਾ, ਕਹਿ ਲਓ ਵੀ ਉਹ ਕਦੇ ਨਹੀਂ ਪੂਰੀ ਹੁੰਦੀ ਹੈਗੀ। ਤੇ ਫਿਰ ਇੱਦਾਂ ਦੀਆਂ ਚੀਜ਼ਾਂ ਕਹਿ ਲਓ ਵੀ ਇੱਕ ਇੱਕ ਇੱਦਾਂ ਹੈ ਨਾ ਹੋ ਜਾਣਾ, ਇੱਕ ਦੀ ਮੌਤ ਹੋ ਜਾਣਾ, ਕਿੱਡਾ ਵੱਡਾ ਹੋ ਜਾਂਦਾ ਦੁੱਖ। ਤੇ ਇੱਥੇ ਇਕੱਠੀਆਂ ਹੀ ਦੋ ਦੋ ਸੇਮ ਡੇ ਹੋ ਗਈਆਂ ਸੀਗੀਆਂ, ਤੇ ਸਾਡੇ ਲਈ ਤਾਂ ਮਤਲਬ ਕਿ ਇੱਦਾਂ ਕਹਿ ਲਓ ਵੀ 29 ਫਰਵਰੀ ਹੀ ਮਾੜਾ ਦਿਨ ਚੜ੍ਹਿਆ। ਹਾਂ ਪੁੱਤ, ਹਾਂ। ਸੀਰਤ ਮੇਰੇ ਕੋਲ ਖੇਡੀ ਜਾਂਦੀ ਆ। ਤੇ ਚਲੋ ਜੀ, ਬਸ ਮੈਂ ਤੁਹਾਡੇ ਨਾਲ ਇੰਨਾ ਹੀ ਗੱਲ ਸ਼ੇਅਰ ਕਰਨੀ ਸੀਗੀ, ਕੋਈ ਜ਼ਿਆਦਾ ਮੈਂ ਵੀਡੀਓ ਨਹੀਂ ਬਣਾ ਰਹੀ ਤੇ ਸੀਰਤ ਵੀ ਨਹੀਂ ਮੈਨੂੰ ਗੱਲ ਕਰਨ ਦੇ ਰਹੀ। ਤੇ ਬਸ ਮੈਂ ਤੁਹਾਡੇ ਨਾਲ ਇਹੀ ਚੀਜ਼ਾਂ ਸ਼ੇਅਰ ਕਰਨੀਆਂ ਸੀਗੀਆਂ ਕਿ ਜੋ ਕੁਝ ਸਾਡੇ ਨਾਲ ਹੋਇਆ। ਤੇ ਬਸ ਹੈ ਨਹੀਂ ਹੋਰ ਕੁਝ ਮੇਰੇ ਕੋਲ ਕਹਿਣ ਨੂੰ, ਮੈਨੂੰ ਸਮਝ ਹੀ ਨਹੀਂ ਆਉਂਦੀ ਮੈਂ ਕੀ ਕਹਾਂ ਕੀ ਨਾ ਕਹਾਂ।
ਨਾ ਹੀ ਹੁਣ ਦਿਲ ਲੱਗ ਰਿਹਾ ਗਾ, ਹੈ ਨਾ। ਆਪਾਂ ਕਹਿ ਦਿੰਦੇ ਹਾਂ ਵੀ ਚਲੋ ਜੋ ਹੋ ਗਿਆ ਸੋ ਹੋ ਗਿਆ, ਬਟ ਉਹ ਚੀਜ਼ਾਂ ਨੂੰ ਐਕਸੈਪਟ ਕਰਨਾ ਬਹੁਤ ਔਖਾ ਹੁੰਦਾ ਗਾ, ਹੈ ਨਾ। ਖਾਸ ਕਰਕੇ ਮੈਨੂੰ ਆਪਣੀ ਸਿਸਟਰ ਵੱਲ ਦੇਖ ਕੇ ਹੁੰਦਾ ਗਾ, ਹੈ ਨਾ। ਅਤੇ ਬਾਕੀ ਜੇ ਸਾਡੇ ਮੰਮੀ ਹੁੰਦੇ, ਆਪ ਹੀ ਉਹਦੇ ਕੋਲ ਰਹਿੰਦੇ, ਹੈ ਨਾ, ਆਪ ਹੀ ਉਹਦਾ ਟਾਈਮ ਸਪੈਂਡ ਹੋ ਜਾਂਦਾ, ਹੈ ਨਾ। ਕਹਿ ਲਓ ਵੀ ਮਾਵਾਂ ਧੀਆਂ ਜਦੋਂ ਗੱਲਾਂ ਕਰਦੀਆਂ, ਬਹੁਤ ਫਰਕ ਪੈ ਜਾਂਦਾ। ਅਤੇ ਸਾਡੇ ਮੰਮੀ ਵੀ ਹੈ ਨਹੀਂ, ਮੈਨੂੰ ਐਂ ਲੱਗਦਾ ਰਹਿੰਦਾ ਵੀ ਉਹ ਇਕੱਲੀ ਜਿਹੀ ਆ, ਬਹੁਤ ਫੀਲ ਜਿਹਾ ਹੁੰਦਾ ਰਹਿੰਦਾ ਇੱਦਾਂ। ਅਤੇ ਬਸ ਹੁਣ ਪਰਮਾਤਮਾ ਉਹਨੂੰ, ਹੈ ਨਾ, ਤੰਦਰੁਸਤੀ ਦੇਵੇ, ਬੱਚੇ ਨੂੰ ਤੰਦਰੁਸਤੀ ਦੇਵੇ, ਇਹੀ ਕਹਿਣਾ। ਅਤੇ ਕੁਛ ਹੈ ਨਹੀਂ ਮੇਰੇ ਕੋਲੇ ਹੋਰ ਕਹਿਣ ਨੂੰ, ਬਸ ਤੁਹਾਡੇ ਨਾਲ ਇਹੀ ਗੱਲ ਮੈਂ ਸ਼ੇਅਰ ਕਰਨੀ ਸੀਗੀ ਕਿ ਕਿਉਂ ਨਹੀਂ ਸੀ ਅਸੀਂ ਇੰਨੇ ਦਿਨਾਂ ਤੋਂ ਵੀਡੀਓ ਬਣਾਈ, ਕਿਉਂ ਨਹੀਂ ਸੀ ਅਸੀਂ ਆਏ ਕਿਸੇ ਵੀਡੀਓ ਦੇ ਵਿੱਚ ਇੰਨੇ ਟਾਈਮ ਤੋਂ। ਇਹ ਚੀਜ਼ਾਂ ਹੋਈਆਂ ਸੀਗੀਆਂ।